ਲਓ ਜੀ ਬਾਬੇ, ਸਤਿ ਸ਼੍ਰੀ ਅਕਾਲ, ਸਵਾਗਤ ਆ ਨਵੇਂ ਬਲੌਗ 'ਚ। ਮੀਂਹ ਪੈ ਰਿਹਾ ਜ਼ੋਰਾਂ ਤੇ, ਧੂੜ ਕੱਢੀ ਪਈ ਆ ਮੀਂਹ ਨੇ, ਬੱਦਲ ਬਹੁਤ ਹੋਇਆ ਪਿਆ, ਘੁਲਿਆ ਪਿਆ ਬੱਦਲ। ਹੁਣ ਤਾਂ ਵੈਸੇ ਚਾਹੀਦਾ ਨਹੀਂ, ਇਹ ਖਰਾਬ ਹੀ ਕਰਦਾ ਮੀਂਹ ਹੁਣ ਤਾਂ ਮੀਂਹ ਨੇ ਜਿਹੜਾ। ਬਾਕੀ ਚਲੋ ਰੱਬ ਦੀ ਮਰਜ਼ੀ ਆ, ਕਦੋਂ ਕੀ ਕੁਛ ਕਰਨਾ ਉਹਨੇ, ਉਹਦੇ ਹੱਥ 'ਚ ਆ ਸਾਰਾ ਕੁਝ, ਜਿੰਨਾ ਉਹਨੇ ਦੇਣਾ ਉਨਾ ਹੀ ਦੇਣਾ। ਜਿੰਨੀਆਂ ਮਰਜ਼ੀ ਆਪਾਂ ਕੋਸ਼ਿਸ਼ਾਂ ਕਰ ਲਈਏ, ਜੋ ਮਰਜ਼ੀ ਕਰ ਲਈਏ। ਪਰ ਐਂ ਆ ਵੀ ਹੁਣ ਕਿਸਾਨਾਂ ਦੇ ਦਿਲ ਧੱਕ ਧੱਕ ਕਰਦੇ ਆ ਵੀ ਹੁਣ ਇਹ ਨੁਕਸਾਨ ਕਰੂਗਾ, ਕਿਉਂਕਿ ਹੁਣ ਸਾਰੀ ਤਕਰੀਬਨ ਜੀਰੀ ਨੱਬੇ ਪਰਸੈਂਟ ਜਿਹੜੀ ਜੀਰੀ ਆ ਉਹਨੂੰ ਮੰਨ ਕੇ ਚਲੋ ਦਾਣਾ ਪਿਆ ਹੋਇਆ, ਜਿਹੜੀ ਪਛੇਤੀ ਆ ਮਾੜੀ ਮੋਟੀ ਹੋ ਰਹਿੰਦੀ ਆ, ਬਾਕੀ ਤਾਂ ਸਾਡੇ ਏਰੀਏ 'ਚ ਤਾਂ ਮੰਨ ਕੇ ਚਲੋ ਸਾਰੀਆਂ ਨਿਸਰੀਆਂ ਹੋਈਆਂ ਨੇ, ਪੀਲੀ ਵੀ ਹੋਣ ਲੱਗ ਗਈ ਵਿੱਚ ਵਿੱਚ ਜੀਰੀ। ਤੇ ਬਾਕੀ ਹੁਣ ਇਹਦੇ ਬਾਅਦ ਹੁਣ ਆਏ ਆ ਵੀ ਜੇ ਹਵਾ ਨਾ ਚੱਲੇ ਫਿਰ ਤਾਂ ਸਹੀ ਆ। ਹੁਣ ਹਵਾ ਵੀ ਥੋੜ੍ਹੀ ਥੋੜ੍ਹੀ ਚੱਲ ਰਹੀ ਆ, ਮਾਮੂਲੀ ਆ ਹਾਲੇ, ਉੱਦਾਂ ਨਹੀਂ ਵੀ ਹਨੇਰੀ ਝੱਖੜ ਵਾਲਾ ਕੰਮ ਨਹੀਂ ਹੈ। ਬਾਕੀ ਅੱਗੇ ਦਿਖਾਉਂਦੇ ਤੁਹਾਨੂੰ ਬਾਬਿਓ।
ਕਿਆ ਕਿੱਧਰ ਕੱਪੜੇ ਲਵੇੜੇ ਆ ਬਾਈ?
ਇਹ ਬਈ ਉਹ ਮੁੰਡਾ ਕਾਲਾ ਨਹੀਂ ਮੇਰਾ ਯਾਰ ਦੋਸਤ?
ਅੱਛਾ।
ਉਹ ਯਾਰ ਉਹ ਨਾਲ ਉਹਦੇ ਆਇਆ ਨਹੀਂ ਮੁੰਡਾ ਲਾਡੀ, ਉਹਦੇ ਕੋਲ ਆ ਗਈ ਗੱਡੀ।
ਇਹ ਟੀ-ਸ਼ਰਟ ਦੇਖੀ ਵੀ ਲੱਗਦੀ ਆ।
ਟੀ-ਸ਼ਰਟ ਹੈਪੀ ਦੀ ਆਏ, ਇਹ ਕੰਮ ਵਾਲੀ ਹੈਪੀ ਦੀ।
ਅੱਛਾ।
ਤੇ ਉਹ ਕਹਿੰਦਾ ਯਾਰ ਧਰਾ ਦੇ, ਮੈਂ ਕਿਹਾ ਚੱਲ ਵੀ ਕੋਈ ਨਾ ਲੱਗ ਜਾਂਦਾ ਨਾਲ ਕਿ ਨਹੀਂ ਯਾਰੀ ਦੋਸਤੀ ਯਾਰੀ ਦੋਸਤੀ ਫਿਰ ਐਂ ਵੀਰੇ ਹੀ ਹੀ ਹਾ ਹਾ ਕਰਕੇ ਫੋਟੋਆਂ ਪਾ ਕੇ ਸਟੋਰੀ 'ਚ ਪਾ ਕੇ ਥੋੜ੍ਹਾ ਹੁੰਦੀ ਕਿ ਨਹੀਂ, ਖੜਨਾ ਪੈਂਦਾ ਆਦਮੀ ਦਾ ਫਿਰ ਨਹੀਂ।
ਹਾਂ ਹਾਂ, ਵਧੀਆ। ਅ, ਕਰਨਾ ਪੈਂਦਾ ਫਿਰ। ਹਾਂ ਹਾਂ।
ਮੈਂ ਕਿਹਾ ਚੱਲ ਇੱਧਰ ਬੇਲੀਆਂ ਚੱਲ ਕਰਾ ਦਿੰਦੇ ਕੋਈ ਨਹੀਂ। ਬਾਕੀ ਦੇਖ ਲੈ ਪਵਨ, ਸਵੇਰੇ ਮੀਂਹ ਦੇਖ ਲੈ ਕਿੰਨਾ ਪਿਆ ਹੈਂ, ਆ ਗਰਮੀ ਦੇਖ ਲੈ ਹੁਣ ਪਈ ਹੋਈ।
ਆ ਹੁਣ ਦੇਖ ਲੈ ਧੁੱਪ। ਆਪਣੇ ਵੱਲ ਘੱਟ ਤਾਂ ਮੀਂਹ, ਇੱਧਰ ਜ਼ਿਆਦਾ ਤਾ।
ਹਾਂ, ਤੇ ਇਹੋ ਜਿਹੇ ਮੌਸਮ 'ਚ ਬੰਦਾ ਬਿਮਾਰ ਹੁੰਦਾ, ਸਵੇਰੇ ਠੰਡ, ਸ਼ਾਮ ਨੂੰ ਗਰਮੀ।
ਹਾਂ।
ਆ ਹੁਣ ਜੇ ਘੜੀ ਨੂੰ ਫੇਰ ਬੱਦਲ ਆ ਗਿਆ ਫੇਰ ਠੰਡ।
ਆ ਫੇਰ ਉਦਣ ਦੇਖ ਲੈ ਜਦ ਹਨੇਰਾ ਹੋਇਆ ਤਾ।
ਉਹੀ ਗੱਲ ਆ ਵੀਰੇ, ਇਹ ਮੌਸਮ 'ਚ ਬਚ ਕੇ ਰਹੋ, ਠੰਡਾ ਪਾਣੀ ਨਾ ਪੀਓ। ਕੰਮ ਕਰਕੇ ਜਦ ਆਉਂਦੇ ਆਪਾਂ ਸਿੱਧੇ ਆ ਕੇ ਨਹਾਓ ਨਾ, ਗਰਮ ਸਰਦ ਹੋ ਜਾਂਦਾ ਫਿਰ ਮੁੜ ਕੇ ਡਾਕਟਰਾਂ ਕੋਲ ਫਿਰੀ ਜਾਂਦੇ ਫਿਰ ਆਪਾਂ ਹਨਾ, ਪੈਸੇ ਦੀ ਬਰਬਾਦੀ ਨਾਲ ਸਰੀਰ ਦੀ ਬਰਬਾਦੀ, ਜਿਹੜਾ ਕੰਮ ਪਿੱਛੇ ਪੈਂਦਾ ਉਹ ਅਲੱਗ।
ਹਾਂ। ਹੋਰ ਕਿਆ।
ਤੇ
ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਆ ਸਾਡਾ ਫੋਰਮੈਨ ਥੋੜਾ ਚੁੱਪ ਚੁੱਪ ਜਾ, ਕਿਆ ਚੱਕਰ ਆ?
ਨਹੀਂ, ਅੱਜ ਵੈਸੇ ਹੀ।
ਇਹਨੂੰ ਡਰ ਸਤਾ ਰਿਹਾ ਕੋਈ।
ਡਰ ਡੁਰ ਤਾਂ ਕੋਈ ਨਹੀਂ, ਉਹ ਮੈਂ ਤਾਂ ਨਹੀਂ ਨਹੀਂ,
ਅੱਜ ਜ਼ਿਆਦਾ ਖਾਧਾ ਲੱਗਦਾ। ਹਾਂ
ਹਾਂ।
ਉਹ ਧੁੱਪਾਂ ਜਿਹੇ ਤੇ ਆਏ ਨਾ ਬਾਹਰ ਤੇ ਥੋੜਾ ਜਿਹਾ ਸਰੀਰ ਜਿਹਾ।
ਹਾਂ, ਹੋ ਜਾਂਦਾ
ਅੱਛਾ, ਟਰੈਕਟਰ ਦੇਖ ਕੇ ਆਏ ਆ।
ਟਰੈਕਟਰ ਦੇਖ ਕੇ ਆਇਆ, ਟਰੈਕਟਰ ਚੈੱਕ ਕਰਨ ਗਏ ਵੇ ਯਾਰ।
ਹੋ ਜਾਂਦਾ ਬਾਈ, ਹੋ ਜਾਂਦਾ। ਹੂੰ
ਅੱਛਾ।
ਹੋਰ।
ਅੱਛਾ, ਉਹ ਜਿਹੜਾ ਲੀਵਰ ਦਾ ਕਹਿੰਦਾ ਲੀਵਰ ਲੀਵਰ ਟੁੱਟ ਗਈ।
ਹਾਂ, ਲੀਵਰ ਪਿੰਨ ਟੁੱਟ ਗਈ ਸੀ ਗੇਅਰ ਦੀ, ਉਹ ਪਾ ਕੇ ਆਏ।
ਠੀਕ ਆ ਠੀਕ। ਇਹ ਭਰਾਵਾ ਉੱਧਰ ਗਿਆ ਵਾ, ਉੱਧਰ ਕੰਮ ਕਰਨ ਗਿਆ ਵਾ ਤਾਂ ਮੈਂ ਸਵੇਰ ਨੂੰ ਦੁਕਾਨ ਕਿ ਨਹੀਂ ਗਿਆ ਵਾ। ਅੱਜ ਉਰੇ ਕਹਿੰਦਾ ਚੱਲ ਹੈ ਨਹੀਂ ਤਾਂ ਕੰਮ ਕਰ ਕੋਈ ਸਰਵਿਸ ਸਰਵਿਸ ਆਈ ਨਹੀਂ ਹੈਗੀ, ਤਾਂ
ਹਾਂ।
ਮੈਂ ਕੰਮ ਵੀ ਠੰਡਾ ਹੀ ਆ।
ਕਰਕੇ ਨਹੀਂ।
ਯਾਰ ਮੀਂਹ ਨਾਲ ਠੰਡਾ ਹੋ ਗਿਆ ਨਾ, ਮੀਂਹ ਪੈ ਗਿਆ।
ਹਾਂ ਮਤਲਬ ਹੁਣ ਆਫ ਸੀਜ਼ਨ ਆ, ਮੰਨ ਕੇ ਚੱਲ ਹੁਣ ਪੰਦਰਾਂ ਵੀਹ ਦਿਨ ਤੱਕ
ਪਹਿਲਾਂ ਤਾਂ ਗਰਮੀ ਦਾ ਕੰਮ।
ਆਓ।
ਜਦ ਲੋਕਾਂ ਨੇ ਮਾਰਨਾ ਨਾ ਕੱਪੜਾ ਕਿਸਾਨਾਂ ਨੇ ਟਰੈਕਟਰਾਂ ਨਾਲ ਵੀ ਚਲੋ ਹੁਣ ਤੁਹਾਡੀ ਵਾਰੀ ਹੈ, ਜਦੋਂ ਜੀਰੀ ਵੱਢ ਹੋਣੀ ਹੈ, ਫਿਰ ਫਿਰ ਕਿਤੇ ਆਊਗਾ ਕੰਮ, ਕਿ ਨਹੀਂ ਸਰਵਿਸ ਵਗੈਰਾ ਦਾ ਜਾਂ ਕੁਝ ਵੀ ਰਿਪੇਅਰ ਦਾ ਫੇਰ ਆਊਗਾ ਕੰਮ।
ਹਾਂ, ਆ ਹੁਣ ਸਰਾਧ ਵੀ ਸ਼ੁਰੂ ਹੋ ਜਾਣੇ ਆ, ਐਂਡ ਤੱਕ ਹੋ ਜਾਣਾ ਕੰਮ ਸ਼ੁਰੂ ਹੈ ਨਾ।
ਹਾਂ, ਐਂਡ ਤੱਕ ਹੋ ਜਾਣਾ, ਆਹ ਮਹੀਨੇ ਦੇ ਐਂਡ ਤੱਕ ਹੋ ਜਾਣਾ। ਬਾਕੀ ਜੇ ਉੱਪਰ ਵਾਲੀ ਦੀ ਮਿਹਰ ਰਹੀ, ਕੱਲ੍ਹ ਇਹਨੇ ਪਤਾ ਨਹੀਂ ਕਿਆ ਰੰਗ ਦਿਖਾਉਣੇ ਆ, ਛੇ ਮਹੀਨੇ ਦੀ ਮਿਹਨਤ ਦਾ ਫਲ ਆ।
ਹਾਂ, ਪਿਛਲੇ ਮਹੀਨੇ ਪਿਆ ਨਹੀਂ ਗਿਆ, ਇਹ ਮਹੀਨੇ ਪਾ ਦੇਵੇ।
ਆਹ ਮਹੀਨੇ ਆ ਯਾਰ ਬਾਈ, ਆਹ ਜਿਹੜਾ ਹੁਣ ਮੀਂਹ ਪੈ ਰਿਹਾ ਨਾ ਬਾਬਾ, ਚਾਹੇ ਦੋ ਗੇਣੀਆਂ ਪੈਂਦੀਆਂ, ਚਾਹੇ ਦੱਬ ਕੇ ਪੈਂਦਾ ਮੀਂਹ ਬਾਈ, ਇਹਦਾ ਨੁਕਸਾਨ ਹੀ ਆ।
ਹਾਂ, ਨੁਕਸਾਨ ਹੈ ਇਹਦਾ।
ਜੀਰੀਆਂ ਹੁਣ ਹਰੇਕ ਦੀਆਂ ਨਿਸਰੀਆਂ ਹੋਈਆਂ, ਕਿਸਾਨ ਦਾ ਦਿਲ ਘੱਟ ਘੱਟ ਕਰਦਾ ਜਦ।
ਜਦ ਪੈਣਾ ਤਾਂ ਜਾਂ ਪਿਆ ਨਹੀਂ।
ਹਾਂ, ਹੁਣ ਮੌਸਮ ਬਾਬੇ ਆਏ ਆ, ਮੌਸਮ ਆਪਣੇ ਸਾਰੇ ਹੀ ਪਿਛੇਤੇ ਹੋ ਗਏ।
ਹੂੰ।
ਠੰਡ ਵੀ ਛੇਤੀ ਸਟਾਰਟ ਹੁੰਦੀ ਆ, ਗਰਮੀ ਪਿਛੇ ਮਤਲਬ ਮੰਨ ਕੇ ਚੱਲ ਵੀ ਅਕਤੂਬਰ ਤੱਕ ਗਰਮੀ ਰਹਿੰਦੀ ਆ ਹੁਣ, ਅੱਧੇ ਅਕਤੂਬਰ ਤੱਕ।
ਹਾਂ,
ਨਹੀਂ ਅੱਗੇ ਅਕਤੂਬਰ 'ਚ ਠੰਡ ਹੁੰਦੀ ਸੀ, ਸਟਾਰਟ ਹੋ ਜਾਂਦੀ ਸੀ ਠੰਡ। ਹੁਣ ਬਰਸਾਤ ਦੇਖ ਲਾ, ਸਾਉਣ ਦੇ ਮਹੀਨੇ 'ਚ ਪਈ ਨਹੀਂ, ਭਾਦੋ 'ਚ ਪੈ ਰਹੀ ਆ।
ਭਾਦੋ ਜਾਂ ਆ ਦਸ ਆਸੂ ਆਣਾ ਹੁਣ ਸੋਲਾਂ ਨੂੰ, ਅਸੂ ਆਉਣਾ ਅਜੇ।
ਭਾਦੋ ਸੱਚ ਲੰਘ ਗਿਆ, ਅੱਸੂ 'ਚ ਅੱਸੂ ਆਉਣਾ ਹਲੇ, ਆਉਣਾ ਹਲੇ ਆ, ਭਾਦੋ ਚੱਲਦਾ ਹਲੇ, ਅੱਸੂ 'ਚ ਵੀ ਜਾਣੀ ਤੰਗ ਕਰਦੀ ਹੋਆ ਇਹ।
ਭਾਦੋ ਚੱਲਦਾ। ਹਾਂ, ਟਰੈਕਟਰ ਆਇਆ ਬਾਈ ਕੋਈ ਨਵਾਂ?
ਟਰੈਕਟਰ ਨਵਾਂ ਲਿਆ, ਹਾਂ, ਇਹਨੇ ਕੋਈ ਜੱਗੂ ਨਾਲ ਕੋਲ ਆਇਆ ਬਾਬੇ ਦੋ ਸੌ ਪਝੱਤਰ, ਤੇ ਇੱਕ ਆਪਣੇ ਕੋਲ ਖੜਾ ਜੀ ਦੋ ਹਜ਼ਾਰ ਅਠਾਰਾਂ ਮਾਡਲ ਤਰਵੰਜਾ ਦਸ।
ਅੱਛਾ।
ਮੈਂ ਉਹਦੀ ਫੋਟੋ ਪਾ ਦੂੰਗਾ, ਉਹਦੇ 'ਚ ਵੀਡੀਓ ਪਾ ਦੂੰਗਾ। ਅਠਾਰਾਂ ਮਾਡਲ ਹੈ, ਜੈਨੂਅਨ ਚੱਲਿਆ ਵਾ ਤੇ ਠੀਕ ਆ।
ਹਾਂ, ਦੋ ਤੇ ਹੈ ਨਾ, ਇੱਕ ਵਿਕ ਗਿਆ।
ਹਾਂ, ਇੱਕ ਵੇਗੇ, ਇੱਕ ਆਪਣੇ ਕੋਲ ਖੜਾ ਹੈ ਤੇ ਵਧੀਆ, ਮੰਨ ਮੰਨ ਕੇ ਚਾਲੀ ਪੰਜਾਹ ਪੈਸੇ ਟਾਇਰ ਆ ਉਹਦੇ ਮਗਰਲੇ ਨਾਲ ਦੇ ਟਾਇਰ ਆ, ਮੂਹਰੇ ਵਾਲੇ ਜ਼ਿਆਦਾ ਨੇ।
ਹੂੰ।
ਤੇ ਉਹਦਾ ਬਸ ਇੱਕ ਕਲੱਚ ਅਸੈਂਬਲੀ ਦੀ ਪਈ ਆ,
ਅੱਛਾ, ਕਿੰਨੇ ਘੰਟੇ ਚੱਲਿਆ ਹੋਇਆ?
ਉਹ ਕੋਈ ਬੜੀ ਗੱਲ ਨਹੀਂ, ਉਹ ਤਾਂ ਬਠਿੰਡੇ ਵੀ ਚੱਲਦੀ ਆ। ਹੈਂ, ਘੰਟੇ ਉਹ ਚੱਲਿਆ ਹੋਊਗਾ ਬਾਬੇ ਤਕਰੀਬਨ ਤਕਰੀਬਨ ਤਿੰਨ ਕੁ ਹਜ਼ਾਰ, ਤਿੰਨ ਕੁ ਹਜ਼ਾਰ ਦੇ ਕਰੀਬ।
ਘੰਟੇ? ਅੱਛਾ, ਠੀਕ ਆ।
ਹਾਂ ਜੀ, ਤੇ ਉਹਦੀ ਆਪਾਂ ਡਿਮਾਂਡ ਕਰਦੇ ਆ ਜੀ ਛੇ ਲੱਖ ਤੇ ਚਾਲੀ ਹਜ਼ਾਰ।
ਛੇ ਚਾਲੀ।
ਹਾਂ, ਬਾਕੀ ਮੈਂ ਉਹਦੀ ਵੀਡੀਓ ਪਾ ਦੂੰਗਾ, ਥੱਲੇ ਨੰਬਰ ਦੇ ਦੂੰਗਾ ਵੀਡੀਓ ਤੇ, ਤੇ ਜਿਹਨੂੰ ਬਾਈ ਨੂੰ ਜਿਹਨੇ ਕੁਛ ਪੁੱਛਣਾ ਹੋਇਆ ਜਾਂ ਕੋਈ ਹੋਰ।
ਬਸ ਕਾਲ ਕਰਕੇ ਪੁੱਛ ਲੂੰਗਾ।
ਹਾਂ, ਹੋਰ ਟਰੈਕਟਰ ਵੀ ਖੜੇ, ਸੱਤ ਸੌ ਚੁਤਾਲੀ ਖੜਾ, ਸਵਰਾਜ ਸੋਨਾਲੀਕਾ ਸੱਤ ਸੌ ਪੰਤਾਲੀ ਖੜਾ, ਸੱਠ ਖੜਾ ਦੋ ਹਜ਼ਾਰ ਦੋ ਮਾਡਲ
ਕਈ ਮਾਡਲ ਖੜੇ ਆ।
ਕਈ ਆ। ਹਾਂ, ਤੇ ਬਾਕੀ ਹੋਰ ਖੜੇ ਟਰੈਕਟਰ, ਬਾਕੀ ਜਿਹੜੇ ਉਰੇ ਖੜੇ ਆ ਉਹ ਤਾਂ ਆਪਾਂ ਪਾਈ ਜਾਂਦੇ ਵੀਡੀਓ ਉਹਨਾਂ ਦੀ ਨਾ।
ਉਹ ਤਾਂ ਦਿਖਾ ਦਿੰਦੇ ਆਪਾਂ ਜਦੇ।
ਇਹ ਮੋਰਿੰਡੇ ਖੜੇ ਆ ਬਾਈ, ਇੱਕ ਦੋ ਟਰੈਕਟਰ ਖੜੇ ਬੱਸੇ
ਬਸੀ ਪਠਾਣਾ।
ਬਸ ਹੀ ਬਿਠਾਣਾ, ਹਾਂ, ਫਤਿਹਗੜ੍ਹ ਸਾਹਿਬ ਦੇ ਕੋਲ। ਬਾਕੀ ਇੱਕ ਅੱਠ ਸੌ ਪਚਵੰਜਾ ਵੀ ਖੜਾ ਉੱਚਾ ਮਾਡਲ, ਹਾਂ, ਇੱਕ ਪੰਜ ਸੌ ਪਚਵੰਜਾ ਵੀ ਖੜਾ ਉੱਚਾ ਮਾਡਲ, ਮੰਨ ਕੇ ਚੱਲ ਵੀ ਪੰਦਰਾਂ ਦੇ ਉੱਪਰ ਹੀ ਆ।
ਅੱਛਾ, ਠੀਕ ਹੈ।
ਹਾਂ, ਬਾਕੀ ਆਪਾਂ ਉਹ ਉਹਨਾਂ ਦੇ ਮਾਡਲ ਨਾਲ ਉਹਦੀ ਕੀਮਤ, ਕਿੰਨੇ ਘੰਟੇ ਚੱਲਿਆ ਵਾ, ਵੀਡੀਓ 'ਚ ਪਾ ਦਾਂਗੇ ਬਾਈ।
ਸਾਰਾ ਕੁਝ ਪਾ ਦੂੰਗੇ।
ਉਹਨਾਂ ਦੀ ਫੋਟੋਆਂ ਵੀਡੀਓ ਆਪਣੇ ਕੋਲ ਆ ਗਈਆਂ, ਉਹ ਤੁਹਾਨੂੰ ਸਾਰਾ ਕੁਝ ਦਿਖਾ ਦਾਂਗੇ।
ਬਾਕੀ ਸੌਦਾ ਤਾਂ ਮੌਕੇ ਤੇ ਹੁੰਦਾ ਨਾ।
ਬਾਕੀ ਤਾਂ ਵੀਰੇ ਐਂ ਹੁਣ ਡਿਮਾਂਡ ਤੈਨੂੰ ਪਤਾ ਵੀ ਮਾੜੀ ਮੋਟੀ ਜ਼ਿਆਦਾ ਕਰਨੀ ਪੈਂਦੀ ਆ। ਹੁਣ ਜੇ ਜੇ ਪੂਰੇ ਪੂਰੇ ਪੈਸੇ ਮੰਗੂਗਾ ਗਾਹਕ ਨੇ ਉਹਦੇ ਵਿੱਚੋਂ ਵੀ ਲਾਉਣਾ ਵੀ ਦਸ ਪੰਦਰਾਂ ਹਜ਼ਾਰ ਹੋਰ ਟੁੱਟੇ ਹਨਾ।
ਜ਼ਿਆਦਾ, ਹਾਂ। ਹਾਂ, ਅਗਲਾ ਆਪਣਾ ਵੀ ਫਾਇਦਾ ਦੇਖਦਾ।
ਹਾਂ, ਯਾਨੀ ਟਰੈਕਟਰ ਉੱਥੇ ਵਿਕਦਾ ਵੀ ਜਿੱਥੇ ਅਗਲੇ ਨੂੰ ਵੀ ਨਾ ਘਾਟਾ ਪਵੇ ਤੇ ਸਾਨੂੰ ਵੀ ਨਾ ਪਵੇ, ਅਗਲੇ ਨੂੰ ਜ਼ਿਆਦਾ ਨਾ ਲੱਗੇ, ਨਜਾਇਜ਼ ਨਾ ਲੱਗੇ, ਸਾਨੂੰ ਘੱਟ ਨਾ ਲੱਗੇ, ਇਹ ਚੱਕਰ ਆ।
ਹਾਂ। ਹਾਂ।
ਬਾਕੀ ਕਾਲੇ ਕੋ ਜਾ ਕੇ ਉੱਥੇ ਤੁਹਾਨੂੰ ਦਿਖਾਉਣਾ ਬਾਈ ਜਿਹੜੀ ਗੱਡੀ ਖੋਲੀ ਹੋਈ ਆ।
ਚੱਲ ਚੱਲੀਏ ਫਿਰ।
ਹੋਰ ਚੱਲੀਏ, ਮਿਲਦੇ ਆ ਫਿਰ ਉੱਥੇ ਬਾਈ।
ਓਕੇ ਜੀ।
ਓਕੇ। ਲਓ ਜੀ ਬਾਬਿਓ, ਕਾਲੇ ਨਾਲ ਕੰਮ ਨਿਬੇੜ ਕੇ ਤੇ ਆਪਾਂ ਹੁਣ ਆ ਗਏ ਏਜੰਸੀ 'ਚ। ਟਰੈਕਟਰ ਟਰੂਟਰ ਲਾ ਤੇ ਆਪਾਂ ਨੇ ਹੁਣ
ਕੰਨ ਚੱਲੇ ਤੇ।
ਘਰ ਨੂੰ ਚੱਲੇ, ਤੇ ਜੋਤ ਕਹਿੰਦਾ ਵੀ ਰਿਸ਼ਤੇਦਾਰ ਆਏ ਹੋਏ ਟਰੈਕਟਰ ਲੈਣ, ਤੇ ਇਹਨਾਂ ਦਾ ਹਲੇ ਸੌਦਾ ਚੱਲਦਾ ਮੈਨੂੰ ਲੱਗਦਾ ਨਾ, ਚੱਲ ਰਿਹਾ ਹਲੇ।
ਹੂੰ, ਚਾਚਾ ਜੀ ਆਏ। ਚੱਲਦਾ, ਅੰਦਰ ਬੈਠੇ ਆ।
ਤੇ ਲੈਣਾ ਇਹਨਾਂ ਨੇ ਸਵਰਾਜ ਆ ਅੱਠ ਸੌ ਪਚਵੰਜਾ ਜਾਂ ਅੱਠ ਸੌ ਪਚਵੰਜਾ ਦਾ ਹੀ ਜਾਣਦਾ।
ਥਰੀ ਥਰੀ ਸਪੀਡ ਕਹਿੰਦੇ ਉਹ ਗਾਹਾਂ ਸੁਪਰ ਸੀਟਰਾਂ ਕਰਕੇ ਨਾ।
ਅੱਛਾ, ਤਿੰਨ ਸਪੀਡ ਫਿਰ ਉਹੀ ਅੱਠ ਸੌ ਪਚਵੰਜਾ ਹੀ ਲੈਣਗੇ ਹਨਾ?
ਹਾਂ। ਹਾਂ, ਉਹੀ ਲੈਣਾ ਹੈ।
ਟੂ ਵੀਲ ਲਓਗੇ?
ਟੂ ਵੀਲ, ਨਾ ਨਾ।
ਹਾਂ, two wheel ਲਓਗੇ।
ਹਾਂ, two wheel, two wheel ਸਪੀਡਾਂ ਥਰੀ ਲਾਉਂਗੇ, ਉਦਾਂ ਟੂ ਵੀਲ ਲਾਉਂਗੇ।
ਅੱਛਾ ਠੀਕ ਆ, ਸਹੀ ਆ ਬਾਈ, ਆਪਣੀ ਪਸੰਦ ਆ ਕਿ ਨਹੀਂ?
ਹਾਂ,
ਪਰ ਇੱਕ ਗੱਲ, ਅੱਠ ਸੌ ਪਚਵੰਜਾ ਆਪਣੇ ਏਰੀਆ 'ਚ ਵਿਕਦਾ ਬਹੁਤ ਆ ਬਾਈ, ਬਹੁਤ ਵਿਕਦਾ ਮੈਨੂੰ ਲੱਗਦਾ ਆ ਗਿਆ।
ਆਪਣੇ 'ਚ ਵੱਧ ਮਾਰਕੀਟ ਬਹੁਤ ਜ਼ਿਆਦਾ।
ਲਓ ਜੀ ਬਾਬਿਓ, ਮਿਲੋ ਬਾਈਆਂ ਨੂੰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ ਜੀ ਆਪਣਾ?
ਤਿਆਰੀਆਂ ਜੀ।
ਅੱਛਾ, ਚੈੜੀਆਂ ਜੀ। ਬਾਈ ਜੀ ਕਿਹੜੇ ਦਾ ਕਰਤਾ ਜੀ ਸੌਦਾ ਫਿਰ?
ਸੋਲਾਂ ਟਾਇਰਾਂ ਵਾਲਾ ਤੇ ਤਿੰਨ ਸਪੀਡ।
ਅੱਛਾ ਜੀ, ਤਿੰਨ ਸਪੀਡ, ਠੀਕ ਆ ਜੀ।
ਅੱਠ ਸੌ ਪਚਵੰਜਾ।
ਪਹਿਲਾਂ ਹੈਗਾ ਜੀ ਆਪਣੇ ਕੋਲ ਟਰੈਕਟਰ?
ਪਹਿਲਾਂ ਹੈਗੇ ਵੀਰੇ, ਹੈਗੇ ਪਚਵੰਜਾ
ਅੱਛਾ, ਪਚਵੰਜਾ ਹੀ ਆ ਜੀ।
ਪਚਵੰਜਾ ਸੱਤ ਸੌ ਪੈਂਤੀ।
ਪਚਵੰਜਾ ਵੀ ਸਵਰਾਜ।
ਮੈਂ ਸਵਰਾਜ ਦੇ ਹੀ ਆ, ਪੱਕੇ ਫੈਨ ਫਿਰ ਸਵਰਾਜ ਦੇ।
ਸਵਰਾਜ ਦੇ ਫੈਨ ਆ।
ਪੱਕੇ ਫੈਨ ਆ ਪੱਕੇ।
ਚਲੋ ਵਧੀਆ ਵਧੀਆ ਜੀ। ਕਿਵੇਂ ਡੀਲ ਵਧੀਆ ਰਹੀ ਜੀ?
ਵਧੀਆ ਰਹੀ, ਵਧੀਆ
ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ ਜੀ। ਆਪਣੇ ਏਰੀਆ 'ਚ ਵਿਕਦਾ ਬਹੁਤ ਟਰੈਕਟਰ ਇਹ ਸਵਰਾਜ
ਵਿਕਦਾ।
ਆਪਣੇ ਏਰੀਏ 'ਚ, ਪੰਜਾਬ 'ਚ ਵਿਕਦਾ ਬਾਕੀ।
ਪੰਜਾਬ 'ਚ। ਹਾਂ, ਇੱਧਰ ਜਿਹੜਾ ਆਪਣਾ ਮੰਨ ਕੇ ਚਲੋ ਵੀ ਆਹ ਇੱਧਰ ਨਵਾਂ ਸ਼ਹਿਰ ਨੂੰ ਜਾਂਦੇ ਆ, ਕਿਹੜਾ ਪੈਂਦਾ ਆ ਉਹ ਵਿਚਾਲੇ ਜੇ ਬਲਾਚੌਰ, ਉਹ ਸਾਰੀ ਬੈਲਟ ਸਵਰਾਜ ਦੀ ਆ ਬਾਈ।
ਸਾਰੀ ਸਵਰਾਜ ਦੀ ਵੀਰੇ।
ਸਵਰ ਇੱਥੋਂ ਹੀ ਜਾਂਦੇ ਸਾਰੇ।
ਨਹੀਂ ਤਾਂ ਉਹ ਫਾਰਮ ਟਰੈਕ ਵਾਲੇ ਦੇ ਹੁਣ ਸਵਰਾਜ ਦੀ ਹੈ।
ਹਾਂ ਜੀ, ਪਹਿਲਾਂ ਫਾਰਮ ਟਰੈਕ ਵਾਲੀ ਸੀਗੇ ਜੀ, ਕਿਉਂ ਹੁਣ ਫਾਰਮ ਟਰੈਕ ਵਾਲੀ ਮੈਨੂੰ ਲੱਗਦਾ ਆਪਣੇ ਏਰੀਆ 'ਚ ਹੈ ਨਹੀਂ ਏਜੰਸੀ ਕੋਈ,
ਹੁਣ ਸਵਰਾਜ ਦੀ, ਪਹਿਲਾਂ ਫਾਰਮ ਟਰੈਕ ਵਾਲੇ ਤੇ, ਪਹਿਲਾਂ ਫਾਰਮ ਟਰੈਕ ਵਾਲੇ ਤੇ।
ਬਸ ਹੁਣ ਤਾਂ ਆਪਣਾ ਆਪਣਾ
ਹੁਣ ਸਵਰਾਜ ਵਾਲੀ ਆ ਉਹ,
ਖਤਮ ਜਿਹੇ ਹੋ ਗਏ।
ਸਵਰਾਜ
ਹਾਂ ਜੀ,
ਹੁਣ ਸਵਰਾਜ।
ਟਰਾਈ ਨੂੰ ਗੇਅਰ ਬਾਕਸ ਵਧੀਆ ਆਊ, ਟਰੈਕਟਰ ਹੈਵੀ ਹੈ।
ਠੀਕ ਆ ਜੀ, ਠੀਕ ਆ। ਹਾਂ, ਸਾਰੇ ਪਾਸੇ ਨੂੰ ਵਧੀਆ ਹੈ, ਸੁਪਰ ਸੀਡਰ ਨੂੰ ਕਿਆ, ਖੇਤੀ ਨੂੰ।
ਓਕੇ ਓਕੇ, ਕੋਈ ਕਿਸੇ ਪਾਸੇ ਝੋਟਾ ਜਾਣੀ ਕਹਿੰਦਾ ਝੋਟਾ ਟਰੈਕਟਰ ਹੈ, ਜਿੱਥੇ ਮਰਜ਼ੀ ਗੇਰ ਦੋ।
ਬਸ ਜੀ ਬਸ, ਝੋਟਾ।
ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਚੀਜ਼,
ਜ਼ਿਮੀਦਾਰ ਵਾਸਤੇ ਬਹੁਤ
ਹਾਂਜੀ ਹਾਂ, ਸਹੀ
ਜ਼ਿਮੀਦਾਰ ਦੇ ਹੱਕ ਵਿੱਚ ਹੈ,
ਜਿੱਥੇ ਮਰਜ਼ੀ ਲਾ
ਗੱਲ ਆ ਜੀ।
ਜ਼ਿਮੀਦਾਰ ਦੇ
ਪਰ
ਲਓ, ਕੋਈ ਐ ਨਹੀਂ ਹੈਗਾ।
ਹੱਕ 'ਚ।
ਮੇਨਟੇਨੈਂਸ ਨਹੀਂ
ਨਾਲੇ ਆਏ ਜੀ ਮੇਨਟੇਨੈਂਸ ਨਹੀਂ ਮਹਿੰਗਾ।
ਮੈਂ ਮਹਿੰਗਾ ਨਹੀਂ ਸਭ ਗੱਡਾ ਹੈ, ਜੱਟਾਂ
ਹਾਂ
ਗੇਅਰ ਨਹੀਂ ਮਹਿੰਗੀ, ਕੋਈ ਸਪੇਅਰ ਪਾਰਟ ਨਹੀਂ ਮਹਿੰਗਾ
ਵਾਲਾ ਗੱਡਾ ਇਹ।
ਬਸ ਜਿੱਥੋਂ।
ਹੈਗਾ।
ਅਣਜਾਣ ਬੰਦਾ ਵੀ ਚਲਾਈ ਜਾਂਦਾ,
ਜਿੱਥੇ ਤੋਂ ਮਰਜ਼ੀ ਲੈ ਲਓ ਸਪੇਅਰ ਪਾਰਟ ਨਾਲੇ, ਭਾਵੇਂ
ਧੱਕਾ ਧੱਕਾ ਮੁੱਕੀ,
ਹਾਂ ਜੀ,
ਸਾਈਕਲ ਵਾਲੀ ਦੁਕਾਨ ਤੇ ਲੈ ਲਓ, ਉੱਥੇ ਤੇ ਵੀ ਸਰ ਜਾਂਦਾ ਕੰਮ।
ਧੱਕਾ ਮੁੱਕੀ ਸਭ ਕੁਝ ਚੱਲਦਾ, ਅਣਜਾਣ ਬੰਦਾ ਵੀ ਚੱਲਦਾ।
ਠੀਕ ਹੈ ਜੀ। ਹਾਂਜੀ ਹਾਂਜੀ,
ਚਾਹੋ ਸਾਈਕਲ ਵਾਲੀ ਸਾਈਕਲ ਵਾਲੀ ਦੁਕਾਨ ਤੇ ਲੈ ਲਓ ਸਪੇਅਰ ਪਾਰਟ।
ਲੈ ਲਓ ਸਮਾਨ, ਸਹੀ ਗੱਲ ਹੈ।
ਉੱਠਦਾ ਵੀ ਨਹੀਂ ਹੈਗਾ।
ਵਧੀਆ।
ਹਾਂ, ਨਿੱਗਰ ਆ ਜੀ, ਨਿੱਗਰ ਆ। ਨਾਲੇ ਹੁਣ ਹੁਣ ਉਦਾਂ ਵੀ ਥੋੜਾ ਲੰਬਾ ਕਰਤਾ ਜੀ, ਅੱਗੇ ਨਾਲੋਂ ਥੋੜਾ ਫਰਕ ਪਾਤਾ ਜੀ। ਚਲੋ ਠੀਕ ਆ ਜੀ, ਵਧੀਆ ਗੱਲ ਹੈ। ਬਾਕੀ ਫਿਰ ਦਿਖਾਉਣੇ ਜਾਂ ਟਰੈਕਟਰ ਵਿਦਾ ਹੁੰਦਾ ਹਨਾ।
ਠੀਕ ਹੈ ਵੀਰੇ।
ਠੀਕ ਆ ਜੀ, ਓਕੇ, ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਧੰਨਵਾਦ ਵੀਰੇ ਤੇਰਾ ਬਹੁਤ ਬਹੁਤ।
ਓਕੇ ਜੀ।
ਇਹ ਤਾਂ ਸਾਡਾ ਗੋਤੀ ਹੈ ਬਾਈ।
ਆ ਮਾਹਲ ਆ ਜੀ ਮੇਰਾ, ਮਾਲਾ ਚੱਲੀਆਂ ਜੀ। ਹਾਂਜੀ,
ਮਾਰਾ ਚੱਲੀ।
ਲਓ ਜੀ ਬਾਬੇ, ਹੁਣ ਪਾਣੀ ਪੂਣੀ ਮਰਾ ਕੇ, ਵਾਸ਼ਿੰਗ ਕਰਾ ਕੇ ਇਹਨੂੰ ਫਿਰ ਰੈਡੀ ਕਰਨ ਲੱਗੇ ਆ। ਸੋਲਾਂ ਦੇ ਟਾਇਰਾਂ 'ਚ ਜੀ ਇਹ ਚੌਵੀ ਮਾਡਲ ਹੈ, ਤਿੰਨ ਸਪੀਡ ਹੈ, ਪੰਦਰਾਂ ਸਪੀਡ ਵਾਲਾ, ਰਿਵਰਸ ਪੀਟੀਓ, ਜੋ ਵੀ ਇਹਦੇ ਵਿੱਚ ਫੰਕਸ਼ਨ ਆਉਂਦੇ ਆ, ਪੰਜ ਸਟਾਰ। ਠੀਕ ਹੈ ਜੀ। ਬਾਈ ਪੂਰੇ ਖੁਸ਼ ਆ, ਪੱਕੇ ਫੈਨ ਆ ਬਾਈ ਸਵਰਾਜ ਦੇ। ਨਹੀਂ ਵੀਰੇ, ਚਾਹ ਨਹੀਂ ਪੀਣੀ, ਬਾਈ ਆ ਗਿਆ ਚਾਹ ਲੈ ਕੇ, ਪੀਓ ਬਾਈ ਤੁਸੀਂ। ਤੇ ਉੱਧਰ ਖੜਾ ਆਪਣਾ ਕਾਲਾ ਵੀਰ। ਕਾਲੇ, ਆ ਜਾ ਯਾਰ ਤੂੰ ਵੀ ਵਿੱਚ, ਤੂੰ ਕਾਹਦੇ ਸੰਗਦਾ ਚੰਦਰਿਆ, ਤੂੰ ਕਾਹਦੇ ਸੰਗਦਾ?
ਕਿਆ ਨਾਮ ਹੈ?
ਵਧੀਆ ਵਧੀਆ, ਹੋਰ ਕਾਇਮ ਸ਼ੋ?
ਵਧੀਆ ਵਧੀਆ, ਤੂੰ ਦੱਸ। ਐਨ ਵਧੀਆ।
ਕਿਵੇਂ ਰਹੀ ਦਿਹਾੜੀ?
ਦਿਹਾੜੀ ਵਧੀਆ।
ਆ ਜਾ ਭੈਣ, ਵਿੱਚ ਨੂੰ ਲੱਗਦਾ ਤਾਂ ਮੀਂਹ ਨੇ ਰੰਗ ਦੇ ਭੰਗ ਜਿਹਾ ਪਾਤਾ ਨਾ।
ਮੀਂਹ ਕੰਮ ਖਰਾਬ ਕਰਤਾ ਥੋੜਾ ਜਿਹਾ, ਪਰ ਫਿਰ ਵੀ ਹੋ ਗਿਆ।
ਹਾਂ, ਵਧੀਆ ਨਿਬੜ ਗਿਆ। ਕਿਰਾਇਆ ਕੀ ਨੇ ਬਾਈ ਨਾਲ?
ਨਾਲ ਤਾਂ ਹੀ ਕਰਾਇਆ, ਹੋਰ ਕਿਹਨੇ ਕਰਾਉਣਾ ਤਾਂ ਇੱਥੇ ਪਹੁੰਚੇ ਤਾਂ ਹੋਣੀ ਨਹੀਂ। ਹੋਰ
ਇਹ ਬਾਈ ਕਹਿੰਦੇ ਵੀ ਯਾਰੀ ਦੋਸਤੀ ਕਾਲੇ ਆਏ ਨਹੀਂ ਹੁੰਦੀ ਵੀ ਹਾਸਲੇ ਫੋਟੋਆਂ ਪਾਤੀਆਂ, ਸਟੋਰੀਆਂ ਪਾਤੀਆਂ, ਆਹ ਮਾਰ ਦਾਂਗੇ ਤੇਰੇ ਪਿੱਛੇ, ਉਹ ਕਰ ਦਾਂਗੇ। ਯਾਰੀ ਦੋਸਤੀ ਖੜਨਾ ਪੈਂਦਾ, ਕੰਮ ਕਢਾਉਣਾ ਪੈਂਦਾ।
ਖਾਣਾ ਵੀ ਪੈਂਦਾ ਬੰਦੇ।
ਮਤਲਬ ਐ ਨਹੀਂ ਖੜਨਾ ਪੈਂਦਾ ਵੀ ਕਿਸੇ ਦਾ ਸਿਰ ਪਾੜ ਦੋ, ਜਿੱਥੇ ਅਗਲੇ ਦਾ ਕੰਮ ਅੜਿਆ ਹੋਇਆ। ਹੁਣ ਜਿੱਦਾਂ ਤੂੰ ਅੱਜ ਕੱਲਾ ਤਾ ਹਨਾ, ਹੁਣ ਜੇ ਮੰਨ ਕੇ ਚੱਲ ਹੁਣ ਲਾਡੀ ਹੈ ਨਹੀਂ ਤਾਂ ਤੂੰ ਕੱਲਾ ਤਾਂ ਗੇਅਰ ਵਾਲੀ ਗੱਡੀ ਫੜਨੀ ਤੇ ਕੱਲੇ ਦਾ ਕੰਮ ਹੈ ਵੀ ਨਹੀਂ ਉਹ।
ਫਿਰ ਗਾਹਕ ਖਰਾਬ ਹੁੰਦਾ।
ਗਾਹਕ ਖਰਾਬ ਹੁੰਦਾ, ਅਗਲੇ ਕੋਲ ਟਾਈਮ ਨਹੀਂ ਹੁੰਦਾ, ਅਗਲੇ ਦਾ ਕੰਮ ਖੜਦਾ।
ਤੇ ਹੋਰ ਇੱਕ ਆਇਆ ਵੀ ਬੰਦਾ ਦੂਰ ਤੇ ਤਾਂ ਕੀਰਤਪੁਰ ਸਾਹਿਬ ਤੇ ਆਇਆ ਬੰਦਾ।
ਹਾਂ, ਉਹੀ ਆ ਨਾ। ਫਿਰ ਇਹਨੇ ਮੈਨੂੰ ਪੁੱਛਿਆ, ਕਹਿੰਦਾ ਵੀ ਹਮਨੇ ਵਿਹਲਾ? ਮਹਾ ਵੀ ਹਾਂ ਵੀ ਵਿਹਲਾ ਹੀ ਅੱਜ ਤਾਂ। ਕਹਿੰਦਾ ਫਿਰ ਗੱਡੀ ਆਉਣੀ। ਮਹਾ ਕੋਈ ਗੱਲ ਨਹੀਂ, ਫੜ ਲਾ, ਆਪਾਂ ਕਰਾ ਦਾਂਗੇ। ਪਰ ਬਣੇ ਹੋਏ ਵੀ ਭੂਤ ਤੇ ਗਾਲੇ ਆਪਾਂ ਕਿ ਨਹੀਂ।
ਯਾਰ ਕੱਪੜੇ ਕਰਕੇ ਉੱਪਰ ਤੇ ਗਿੱਲਾ ਹੋ ਗਿਆ।
ਇੱਕ ਇਹ ਜਿਹੜੀ ਅਸੀਂ ਗੱਡੀ ਦਾ ਕੰਮ ਕਰਿਆ ਸੀਗਾ ਨਾ ਬਾਈ, ਉਹ ਹੈਗੀ ਆ ਸੀ ਐਨ ਜੀ, ਸਾਲੀ ਨੀਵੀਂ ਵਾਲੀ ਆ ਗੱਡੀ।
ਨੀਵੀਂ ਬਹੁਤ ਸੀ ਐਨ ਜੀ। ਨੀਵੀਂ ਬਹੁਤ ਸੀ, ਹੋ ਗਿਆ ਗਿੱਲਾ,
ਹਾਂ, ਉਹਦੇ ਕਰਕੇ। ਹਾਂ, ਇੱਕ ਗਿੱਲਾ ਦਾ ਥੱਲੇ ਬਾਈ ਕੱਪੜੇ ਹੁਣ ਹੁਣ ਤੱਕ ਗਿੱਲੇ ਆ ਸਾਡੇ।
ਇਹ ਪੈਣ ਲੱਗ ਗਿਆ।
ਕਾਲਿਆਂ ਦੇ ਚਲ ਚੇਂਜ ਕਰ ਲਏ ਮੇਰੇ। ਇਹ ਵੀਰੇ ਹੁਣ ਫਿਰ ਜਾਣਾ ਹੀ ਪੈਣਾ ਹੁਣ। ਤੇ ਬਾਬਿਓ, ਅੱਜ ਦੀ ਵੀਡੀਓ 'ਚ ਇੰਨਾ ਕੇ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਤੇ ਚੈਨਲ ਨੂੰ ਬਾਬੇ ਸਬਸਕ੍ਰਾਈਬ ਕਰ ਦਿਆ ਕਰੋ। ਸਬਸਕ੍ਰਾਈਬ ਨਹੀਂ ਤੁਸੀਂ ਕਰਦੇ, ਤੁਹਾਡਾ ਜਾਣਾ ਕੱਖ ਨਹੀਂ ਭਰਾ ਦੇ, ਸਬਸਕ੍ਰਾਈਬਰ ਵੱਧ ਜਾਣੇ ਆ। ਠੀਕ ਨਹੀਂ ਹੈ ਨਾ ਜੋਤ?
ਚਾਹੀਦਾ ਬਾਈ, ਚਾਹੀਦਾ।
ਤਾਂ ਤੇ ਮਿਲਦੇ ਆ ਬਾਬੇ ਅਗਲੀ ਵੀਡੀਓ 'ਚ। ਅੱਜ ਦੇ ਲਈ ਇੰਨਾ ਹੀ ਬਹੁਤ ਹੈ। ਗੁੱਡ ਬਾਏ, ਧੰਨਵਾਦ, ਸਲਾਮ ਵਾਲੇਕੁਮ, ਹਾਲੇਲੂਇਆ।